ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ। ਪੰਜਾਬ ਨਿਵਾਸੀਓ, ਮੈਂ ਡਾਕਟਰ Chander Shekhar Bhatia, ਪਿੰਡ ਮੋਹਨ, ਜ਼ਿਲ੍ਹਾ ਹੁਸ਼ਿਆਰਪੁਰ, ਆਪ ਦੇ ਸਾਹਮਣੇ ਇੱਕ ਜ਼ਰੂਰੀ ਵਾਰਤਾਲਾਪ ਕਰਨਾ ਚਾਹੁੰਦਾ ਹਾਂ। ਬੜੇ ਧਿਆਨ ਨਾਲ, ਗੌਰ ਨਾਲ ਸੁਣਿਓ। ਮੋਦੀ ਜੀ ਅਮਰੀਕਾ ਜਾਂਦੇ ਨੇ, ਉੱਥੇ ਉਹਨਾਂ ਕੋਲ ਇੱਕੋ ਮੁੱਦਾ ਲੈ ਕੇ ਜਾਂਦੇ ਨੇ ਕਿ ਪੰਨੂੰ ਨੂੰ ਗ੍ਰਿਫਤਾਰ ਕਰੋ। ਬਾਕੀ ਸਾਰੀ ਗੱਲਾਂ ਉਹ ਟਰੰਪ ਦੀਆਂ ਮੰਨ ਲੈਂਦੇ ਨੇ। ਜੋ ਵੀ ਟੈਰਿਫ ਲੱਗਣਾ ਸੀ ਮਰੂਤੀ ਤੇ, ਜੋ ਟੈਸਲਾ ਤੇ ਟੈਰਿਫ ਸੀ, ਉਹ ਵੀ ਘਟਾਤਾ। ਉਹ ਜਿਹੜੇ ਟੈਰਿਫ ਸੀ, ਉਹ ਵੀ ਘੱਟ ਬੰਦ ਕਰਤੇ। ਉਹਨਾਂ ਨੂੰ ਦੇਸ਼ ਦੀ ਪਰਵਾਹ ਕੋਈ ਨਹੀਂ, ਦੇਸ਼ ਖੂਹ ਖਾਤੇ ਜਾਂਦਾ ਤਾਂ ਜਾਵੇ, ਪਰ ਉਹਨਾਂ ਨੂੰ ਉਹਨਾਂ ਦਾ ਮੇਨ ਮੁੱਦਾ ਸੀ ਪੰਨੂੰ ਨੂੰ ਗ੍ਰਿਫਤਾਰ ਕਰਨਾ। ਪੰਨੂੰ ਨੂੰ ਕਿਉਂ ਗ੍ਰਿਫਤਾਰ ਕਰਨਾ? ਉਹ ਉਹਨਾਂ ਵਾਸਤੇ ਖਤਰਾ ਬਣ ਗਿਆ ਸੀ। ਉਹ ਉਹਨਾਂ ਵਾਸਤੇ ਖਤਰਾ ਨਹੀਂ, ਉਹ ਪੂਰੀ ਆਰ ਐਸ ਐਸ ਲਈ ਖਤਰਾ ਸੀ, ਮਨੂਵਾਦ ਦਾ ਖਤਰਾ ਲਈ ਖਤਰਾ ਸੀ, ਕਿਉਂਕਿ ਇੱਕੋ ਇੱਕ ਕੌਮ ਹੈਗੀ ਜਿਹੜੀ ਸਿੱਖ ਕੌਮ ਹੈ, ਜਿਹੜੀ ਕਿ ਮਨੂਵਾਦੀਆਂ ਦੇ ਬਰਖਲਾਫ ਖੜੀ ਹੈ, ਤੇ ਉਹ ਉਹਨੂੰ ਵੀ ਢਾਹ ਢਾਹ ਲਾਉਣਾ ਚਾਹੁੰਦੇ ਸੀ। ਤੇ ਉਹਨਾਂ ਦੇ ਨਾਲ ਚਮਾਰਾਂ ਨੂੰ, ਉਹ ਵੀ ਇੱਕ ਮਨੂਵਾਦ ਦੇ ਖਿਲਾਫ ਆ, ਤੇ ਦੋ ਦੁਸ਼ਮਣ ਮਨੂਵਾਦ ਦੇ, ਤੇ ਉਹਨਾਂ ਨੂੰ ਆਪਸ ਵਿੱਚ ਲੜਾਉਣ ਦਾ ਚੱਕਰ ਸੀਗਾ। ਤੇ ਉਹ ਉਹ ਟਰੰਪ ਉਹਨਾਂ ਦੀ ਗੱਲ ਮੰਨ ਜਾਂਦਾ ਤੇ ਉਹ ਮੁੜ ਕੇ ਪ੍ਰੈਸ਼ਰ ਪੰਨੂੰ ਤੇ ਪੈਂਦਾ ਤੇ ਵੀ ਤੈਨੂੰ ਨਹੀਂ ਤਾਂ ਗ੍ਰਿਫਤਾਰ ਕਰਦੇ ਆ, ਤੈਨੂੰ ਇੰਡੀਆ ਭਜਾ ਦੇਣਾ, ਤੇ ਨਹੀਂ ਤਾਂ ਤੂੰ ਜਿੱਦਾਂ ਮੋਦੀ ਕਹਿੰਦਾ ਉੱਦਾਂ ਤੂੰ ਕਰ। ਉਹ ਮੋਦੀ ਇੰਡੀਆ ਵਾਪਸ ਆ ਜਾਂਦੇ ਆ ਤੇ ਪੰਨੂ ਹੁਣੀ ਸਹਿਮਤ ਹੋ ਜਾਂਦੇ ਆ, ਜਿੱਦਾਂ ਤੁਸੀਂ ਕਹਿੰਦੇ ਸੀ ਮਾਰਾ ਮਾਈ ਬਾਪ, ਮੈਂ ਉੱਦਾਂ ਹੀ ਕਰੂੰਗਾ। ਉਹਨਾਂ ਦਾ ਫਿਰ ਬਿਆਨ ਆਉਂਦਾ, ਡਾਕਟਰ ਸਾਹਿਬ ਦੇ ਮੁੱਦਿਆਂ ਦਾ ਨੁਕਸਾਨ ਕਰਨਾ, ਅਪਮਾਨ ਕਰਨਾ, ਤੇ ਉਹਦਾ ਜੋ ਨਤੀਜਾ ਉਹ ਪੰਜਾਬ ਦੇ ਵਿੱਚ ਸਾਹਮਣੇ ਆ ਰਿਹਾ। ਤੇ ਮੋਦੀ ਜੀ ਨੇ ਅਮਰੀਕਾ ਤੋਂ ਆ ਕੇ ਇਹ ਬਿਆਨ ਦਿੱਤਾ ਬੜੇ ਕੌਨਫੀਡੈਂਸ ਦੇ ਨਾਲ ਬਈ ਹਜ਼ਾਰ ਸਾਲ ਅਸੀਂ ਰਾਜ ਕਰਨਾ।
ਉਹ ਐਵੇਂ ਨਹੀਂ ਦਿੱਤਾ। ਹੁਣ ਪੱਕਾ ਪਤਾ ਲੱਗ ਗਿਆ ਵੀ ਹੁਣ ਇਹਦੇ ਬਿਆਨ ਤੋਂ ਬਾਅਦ ਪੰਜਾਬ 'ਚ ਖੱਪ ਪੈ ਜਾਣੀ ਹੈ ਤੇ ਸਾਡੇ ਨਾਲ ਕੋਈ ਲੜਨ ਵਾਲਾ ਰਹਿਣਾ ਨਹੀਂ। ਤੇ ਹਜ਼ਾਰ ਸਾਲ ਕਰੋ ਜਾਂ ਦੋ ਹਜ਼ਾਰ ਸਾਲ ਰਾਜ ਕਰੋ, ਉਹਦੇ ਅਣਮਿੱਥੇ ਸਮੇਂ ਲਈ ਸ਼ੁਰੂ ਹੋ ਹੀ ਜਾਣਾ। ਉਹ ਅੱਧਾ ਹੋ ਗਿਆ, ਅੱਧਾ ਕੰਮ ਜਿਹੜਾ ਰਹਿੰਦਾ ਹੁੰਦਾ ਉਹ ਹੁਣ ਹੋ ਜਾਣਾ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਜਾਂ ਪੰਨੂੰ ਨੂੰ ਇਹ ਨਹੀਂ ਪਤਾ ਵੀ ਪੰਜਾਬੀ ਪੰਜਾਬ ਦੇ ਵਿੱਚ ਸਿੱਖਾਂ ਤੇ ਚਮਾਰਾਂ ਨੂੰ ਅਲੱਗ-ਅਲੱਗ ਕਰਨਾ ਇੱਕ ਬਹੁਤ ਹੀ ਨਾਮੁਮਕਿਨ ਜਿਹਾ ਕੰਮ ਹੈ, ਉਹ ਹੋ ਨਹੀਂ ਸਕਦਾ। ਅੱਗੇ ਵੀ ਕੋਸ਼ਿਸ਼ ਕੀਤੀ ਗਈ ਹੈ, ਸੰਤ ਰਾਮਾ ਜੀ ਨੂੰ ਮਾਰਿਆ ਗਿਆ, ਉਹ ਵੀ ਆਰ ਐਸ ਐਸ ਦਾ ਕੰਮ ਸੀ। ਤੇ ਹੁਣ ਅੰਮ੍ਰਿਤਸਰ ਬਾਬਾ ਸਾਹਿਬ ਦਾ ਬੁੱਤ ਦਾ ਅਪਮਾਨ ਕੀਤਾ ਗਿਆ, ਇਹ ਵੀ ਆਰ ਐਸ ਐਸ ਦਾ ਕੰਮ ਸੀ। ਆਰ ਐਸ ਐਸ ਦਾ ਕੰਮ ਸੀਗਾ ਤੇ ਇਹ ਬਿਆਨਬਾਜ਼ੀ ਕੀਤੀ ਗਈ ਬੀਜੇਪੀ ਦੇ ਜਿਹੜੇ ਨੇਤਾ ਸੀਗੇ ਉਹਨਾਂ ਵੱਲੋਂ ਬਿਆਨਬਾਜ਼ੀ ਆਈ ਪੰਜ ਅਕਾਲ ਤਖਤ ਨੂੰ ਵੀ ਤੁਸੀਂ ਇਹਦੀ ਪੜਤਾਲ ਕਰੋ। ਉਹ ਵੀ ਕਾਮਯਾਬ ਨਹੀਂ ਹੋਇਆ, ਪੰਜਾਬ 'ਚ ਖੱਪ ਨਹੀਂ ਪਈ। ਹੁਣ ਤੀਜਾ ਤਰੀਕਾ ਲੱਭਿਆ ਹੋਣੀ ਪੰਨੂ ਦਾ। ਪੰਨੂ ਹੁਣ ਪਹਿਲਾਂ ਤਾਂ ਕਦੀ ਇੱਦਾਂ ਦੀ ਗੱਲ ਆਈ ਨਹੀਂ ਪੰਨੂ ਉਹਨਾਂ ਦੀ ਸਾਹਮਣੇ, ਤੇ ਮੇਰੇ ਵੀ ਇਨਡਾਇਰੈਕਟਲੀ ਕਿਤੇ ਨਾ ਕਿਤੇ ਖਬਰਸਾਰ ਮਿਲਦੀ ਰਹਿੰਦੀ ਹੈ ਜੋ ਇੱਦਾਂ ਦੇ ਤਾਂ ਵਿਚਾਰ ਨਹੀਂ ਸੀਗੇ ਉਹਨਾਂ ਦੇ ਵੀ ਯਕਦਮ ਬਦਲੇ ਕਿਉਂ? ਬਦਲੇ ਵੀ ਮੋਦੀ ਦੇ ਅਮਰੀਕਾ ਜਾਣ ਤੋਂ ਬਾਅਦ। ਇਹਦਾ ਮਤਲਬ ਉਹ ਪੰਨੂ ਜੀ ਕਿਤੇ ਨਾ ਕਿਤੇ ਹੁਣ ਅੱਗੇ ਆ ਗਿਆ ਇਹਨਾਂ ਦੇ, ਤੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਗਿਆ ਤੇ ਟਰੰਪ ਵੱਲੋਂ, ਤੇ ਜੋ ਵੀ ਹੈ ਇਹ ਮਿਲੀ ਜੁਲੀ ਚਾਲ ਹੈਗੀ ਇਹਨਾਂ ਦੀ ਮਨੂਵਾਦੀਆਂ ਦੀ, ਤੇ ਉਹ ਕਾਮਯਾਬ ਨਹੀਂ ਹੋਣ ਦੇਣੀ ਆਪਾਂ, ਜ਼ੋਰ ਜਿੰਨਾ ਨਾਲ ਮਰਜ਼ੀ ਰਹਿਣ। ਪੰਨੂ ਜੀ ਨੂੰ ਮੈਨੂੰ ਨਹੀਂ ਪਤਾ ਹੈਗਾ ਵੀ ਇਹ ਪੰਜਾਬ 'ਚ ਪਾੜ ਨਹੀਂ ਪਾ ਸਕਦੇ। ਇਹ ਅਮਰੀਕਾ ਰਹਿ ਕੇ ਅਮਰੀਕੀ ਬਣ ਗਏ ਆ, ਪੰਜਾਬੀਅਤ ਭੁੱਲ ਗਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ 'ਚ ਕਿਸੇ ਤਰ੍ਹਾਂ ਦਾ ਵੀ ਵੱਖਵਾਦ ਪੈਦਾ ਨਹੀਂ ਹੋ ਸਕਦਾ, ਖਾਸ ਕਰ ਚਮਾਰਾਂ ਤੇ ਸਿੱਖਾਂ ਵਿੱਚ। ਅਸੀਂ ਬਹੁਤ ਮਿਹਨਤ ਕੀਤੀ ਹੋਈ ਹੈ ਸਾਰੀ ਜ਼ਿੰਦਗੀ ਇਸ ਪ੍ਰੇਮ ਪਿਆਰ ਵਧਾਉਣ ਦੇ ਵਿੱਚ। ਉਹ ਐਵੇਂ ਮ- ਤੁਸੀਂ ਅਮਰੀਕਾ 'ਚ ਬੈਠ ਕੇ ਮਾੜਾ ਜਿਹਾ ਬਿਆਨ ਦੇ ਦਿਓ ਤੇ ਉਹਦੇ ਨਾਲ ਇਹ ਜਿਹੜਾ ਪ੍ਰੇਮ ਪਿਆਰ ਸਦਭਾਵਨਾ ਜਿਹੜੀ ਬਣੀ ਹੋਈ ਚਮਾਰਾਂ ਤੇ ਸਿੰਘਾਂ ਸਿੰਘਾਂ ਦੇ ਵਿੱਚ, ਇਹ ਖਤਮ ਨਹੀਂ ਹੋਣੀ। ਇਹ ਬਹੁਤ ਡੂੰਘੀ ਹੈ। ਇਹ ਅਸੀਂ ਬਹੁਤ ਮਿਹਨਤ ਕੀਤੀ ਹੋਈ ਆ, ਖਤਮ ਨਹੀਂ ਹੋਣੀ।
ਇਹ ਵਹਿਮ ਕੱਢ ਕੱਢ ਦਿਓ ਆਪਣੇ ਦਿਮਾਗ ਚੋਂ। ਸਾਨੂੰ ਸਿੱਖ ਆਗੂਆਂ ਅੱਗੇ ਤੇ ਵੀ ਯਕੀਨ ਹੈ, ਸਿੱਖ ਧਰਮ ਤੇ ਵੀ ਯਕੀਨ ਹੈ, ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਨਹੀਂ ਹੋਣ ਦੇਣਗੇ। ਤੇ ਆਪਣੇ ਲੋਕਾਂ ਤੇ ਵੀ ਯਕੀਨ ਹੈ, ਸਮਝਦਾਰ ਹਨ ਲੋਕ, ਪੜ੍ਹੇ ਲਿਖੇ ਆ, ਤੇ ਪੰਜਾਬ ਵਿੱਚ ਇੱਦਾਂ ਨਹੀਂ ਹੋ ਸਕਦੀ। ਤੇ ਮੈਨੂੰ ਸਾਰਿਆਂ ਨੂੰ ਅਪੀਲ ਹੈ, ਚਮਾਰਾਂ ਨੂੰ ਵੀ ਅਪੀਲ ਹੈ ਕਿ ਸਿੱਖਾਂ ਨੂੰ ਵੀ ਅਪੀਲ ਹੈ ਕਿ ਆਪਣੇ ਜਿਹੜਾ ਪਿਆਰ ਹੈਗਾ ਉਹਨੂੰ ਬਣਾ ਕੇ ਰੱਖਣਾ ਤੇ ਇੱਕ ਦੂਜੇ ਦੇ ਬਰਖਲਾਫ ਕੋਈ ਬਿਆਨਬਾਜ਼ੀ ਨਹੀਂ ਕਰਨੀ, ਤੇ ਜਿਹਦੇ ਨਾਲ ਕਿ ਇਹ ਸਦੀਆਂ ਤੋਂ ਪਿਆਰ ਜਿਹੜਾ ਬਣਿਆ ਆ ਉਹ ਉਹਨੂੰ ਠੇਸ ਪਹੁੰਚੇ। ਤੇ ਇੰਨਾ ਕਹਿੰਦਾ ਹੋਇਆ, ਜੇ ਜਿਹੜਾ ਵੀ ਕੋਈ ਅਨਸਰ, ਚਾਹੇ ਉਹ ਚਮਾਰਾਂ ਚੋਂ ਹੋਵੇ ਚਾਹੇ ਸਿੱਖਾਂ ਦੇ ਵਿੱਚੋਂ ਹੋਵੇ, ਇੱਦਾਂ ਦੀ ਬਿਆਨਬਾਜ਼ੀ, ਗਲਤ ਬਿਆਨਬਾਜ਼ੀ ਕਰਦਾ, ਅਸੀਂ ਸਮਝਾਂਗੇ ਕਿ ਉਹ ਮਨੂਵਾਦੀਆਂ ਦੇ ਨਾਲ ਰਿਹਾ ਰਿਹਾ ਹੋਇਆ, ਮਨੂਵਾਦੀਆਂ ਦੇ ਅਨੁਸਾਰ ਕੰਮ ਕਰ ਰਿਹਾ। ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਗਲਤ ਨਾ ਕਰੋ ਜਿਹਦੇ ਨਾਲ ਕਿ ਸਦਭਾਵਨਾ ਖਤਮ ਹੋਵੇ, ਸਾਡਾ ਪ੍ਰੇਮ ਖਤਮ ਹੋਵੇ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਦਾਇਰੇ ਵਿੱਚ ਰਹੋ, ਜੋ ਕਾਨੂੰਨ ਹੈ ਉਹਨੂੰ ਆਪਣਾ ਕੰਮ ਕਰਨ ਦਿਓ। ਪੁਲਿਸ ਨੇ ਕਾਰਵਾਈ ਕਰਕੇ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਤੇ ਕਿਸੇ 'ਤੇ ਇਲਜ਼ਾਮ ਲਾਉਣ ਦੀ ਬਜਾਏ ਤੇ ਸਾਨੂੰ ਆਪ ਚੌਦਾਂ ਅਪ੍ਰੈਲ ਨੂੰ ਸਾਰੇ ਬੁੱਤਾਂ 'ਤੇ ਪਹਿਰਾ ਦਿਓ ਇਕੱਠੇ ਹੋ ਕੇ, ਤੇ ਤਾਂ ਕਿ ਉਹਨਾਂ ਨੂੰ ਉਹਨਾਂ ਕੋਈ ਅਪਮਾਨ ਨਾ ਹੋ ਸਕੇ। ਤੇ ਆਪ ਵੀ ਇਸ ਲੜਾਈ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਸਾਰੇ ਪਿੰਡਾਂ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਇਕੱਠੇ ਹੋ ਕੇ ਸਾਰਿਆਂ ਨੂੰ ਨਾਲ ਲੈ ਕੇ, ਸਿੰਘਾਂ ਨੂੰ ਵੀ ਨਾਲ ਲੈ ਕੇ ਇਕੱਠੇ ਹੋ ਕੇ ਪਹਿਰਾ ਦਿਓ, ਤਾਂ ਕਿ ਬਾਬਾ ਸਾਹਿਬ ਦੀ ਮੂਰਤੀਆਂ ਦਾ ਅਪਮਾਨ ਨਾ ਹੋ ਸਕੇ। ਤੇ ਨਾਲ ਇੰਨਾ ਇਹ ਉਮੀਦ ਕਰਦਾ ਕਿ ਸਾਰੇ ਇਸ ਗੱਲ 'ਤੇ ਗੌਰ ਨਾਲ ਅਮਲ ਕਰਨਗੇ। ਤੇ ਪੰਨੂ ਸਾਹਿਬ ਜੀ ਨੂੰ ਵੀ ਮੈਂ ਅਪੀਲ ਕਰਦਾ ਕਿ ਕੁਝ ਲੋਕਾਂ ਨੇ ਉਹਨਾਂ ਬਾਰੇ ਗਲਤ ਬਿਆਨਬਾਜ਼ੀ ਕੀਤੀ ਹੈ ਤੇ ਉਹ ਉਹਨੇ ਸੋਚ ਸਮਝ ਕੇ ਨਹੀਂ ਕੀਤੀ, ਤੇ ਉਹਨਾਂ ਵੱਲੋਂ ਮੈਂ ਮਾਫੀ ਮੰਗਦਾ ਤੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਬਿਆਨ ਦੇਣ ਤੋਂ ਪਹਿਲਾਂ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਣ ਕਿ ਉਹ ਸਾਡੀ ਕੌਮ ਦਾ ਇੱਕ ਹੀਰਾ ਨੇ। ਉਹ ਬਾਬਾ ਗੁਰੂ ਰਵਿਦਾਸ ਜੀ, ਗੁਰੂ ਰਵਿਦਾਸ ਜੀ ਨੇ ਕੰਮ ਸ਼ੁਰੂ ਕੀਤਾ ਸੀ, ਉਹਨੂੰ ਜਿਹੜਾ ਅਸਲੀ ਜਾਮਾ ਪਹਿਨਾਇਆ, ਉਹ ਬਾਬਾ ਸਾਹਿਬ ਦੀ ਦੇਣ ਹੈ। ਇਹ ਤੁਸੀਂ ਕਿੱਦਾਂ ਕਹਿ ਸਕਦੇ ਜੀ ਬਾਬਾ ਸਾਹਿਬ ਨੂੰ ਨਾ ਮੰਨੋ? ਤੇ ਉਹਨਾਂ ਦਾ ਮਾਣ ਕਰਨਾ ਇੱਕ ਬਹੁਤ ਬੜਾ ਸਿੱਖ ਧਰਮ ਤੇ ਵੀ ਹਮਲਾ ਹੈ ਤੇ ਪੰਜਾਬ ਤੇ ਵੀ ਹਮਲਾ ਹੈ। ਤੇ ਇਸ ਕਰਕੇ ਆਪਣੀ ਜ਼ਬਾਨ ਨੂੰ ਦੇ ਵਿੱਚੋਂ ਕੋਈ ਲਫ਼ਜ਼ ਕੱਢਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਿਓ। ਜੈ ਭੀਮ, ਜੈ ਭਾਰਤ।